ਹਾਂਜੀ ਪਿਆਰੇ ਦੋਸਤੋ, ਜਿਹੜੀ ਮਿਰਚ ਤੁਸੀਂ ਇਹ ਮੈਂ ਵੀਡੀਓ ਬਣਾਈ ਹੈ, ਇਹ 24/12 ਦੀ ਜਿਹੜੀ ਵੀਡੀਓ ਬਣੀ ਹੋਈ ਹੈ, ਮਿਰਚ ਪਿੰਡ ਬੁਰਜ ਹਰੀ ਦੀ ਹੈ। ਤੇ ਮਿਰਚ ਦਾ ਜਿਹੜਾ ਬਿਲਕੁਲ ਹੈ ਜਿਹੜਾ ਸਿਸਟਮ ਖੜ ਚੁੱਕਿਆ ਸੀਗਾ, ਜੜ ਖਰਾਬ ਹੋ ਚੁੱਕੀ ਸੀ, ਮਿਰਚ ਸਾਰੀ ਕੁਮਲਾਉਣ ਲੱਗ ਗਈ ਸੀਗੀ। ਮੈਂ ਤਾਂ ਵੀਡੀਓ ਬਣਾਈ ਹੈ ਕਿਉਂਕਿ ਤੁਹਾਨੂੰ ਪਤਾ ਲੱਗ ਜੇ। ਔਰ ਅੱਜ ਤਰੀਕ ਹੋਈ ਹੈ ਮੰਨ ਲਓ ਵੀ 2 ਤਰੀਕ ਤੇ ਪਹਿਲਾ ਮਹੀਨਾ, ਆਪਾਂ ਮਤਲਬ ਕਿ ਬਾਈ ਦੇ ਖੇਤ 'ਚ ਦੇਖਣ ਵਾਸਤੇ ਵੀ ਕਿੰਨਾ ਫਰਕ ਪਿਆ। ਤੁਸੀਂ ਮਿਰਚ ਦਾ ਫਰਕ ਆਪ ਦੇਖੋ। ਮੈਂ ਇਸੇ ਕਰਕੇ ਕਹਿਣਾ ਕਿ ਸਾਡੇ ਨਾਲ ਤੁਸੀਂ ਜੁੜੋ, ਸਬਜ਼ੀਆਂ ਤੇ ਮਿਰਚ ਦੇ ਜੋ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਆਪਾਂ ਤੁਹਾਡਾ ਜਿਹੜਾ ਹੱਲ ਆ ਉਹ ਕਰਕੇ ਦੇਵਾਂਗੇ। ਤੁਸੀਂ ਵੀਰੋ ਮਿਰਚ ਕਿਵੇਂ ਕੁਮਲਾ ਰਹੀ ਹੈ, ਪੌਦੇ ਕੁਮਲਾ ਰਹੇ ਨੇ। ਔਰ ਬਾਈ ਨੇ ਦਵਾਈਆਂ ਵੀ ਕਾਫੀ ਕਰਕੇ ਵੇਖੀਆਂ, ਪਰ ਸੈਟਿੰਗ ਨਹੀਂ ਹੋਈ। ਫਿਰ ਜਦੋਂ ਆਪਾਂ ਬਾਈ ਦੇ ਖੇਤ ਆ ਕੇ ਸਪਰੇਆਂ ਦੱਸੀਆਂ ਤੇ ਬਾਈ ਨੇ ਕੀਤੀਆਂ, ਤੇ ਆਹ ਜਿਹੜੀ ਵੀਡੀਓ ਇਹ ਅੱਜ ਦੀ ਹੈ, ਇਹ 2 ਤਰੀਕ ਦੀ ਵੀਡੀਓ, ਤੇ ਮਿਰਚ 'ਚ ਫਰਕ ਦੇਖੋ, ਨਾ ਕਿਤੇ ਸੁਸਤੀ, ਨਾ ਕਿਤੇ ਪੀਲਾਪਣ, ਤੇ ਮਿਰਚ ਜਿਹੜਾ ਫਟਾਰ ਹੈ ਪੂਰਾ ਜ਼ੋਰ ਦਾ ਸਟਾਰਟ ਕਰਤਾ। ਇਹ ਵੀਡੀਓ ਬਣਾਉਣ ਦਾ ਸਿਰਫ ਇਹੀ ਮਕਸਦ ਹੈ, ਇਹ ਨਾ ਸੋਚਿਓ ਕਿ ਅਸੀਂ ਫਾਲਤੂ ਵਾਹ ਵਾਹ ਖੱਟ ਰਹੇ ਹਾਂ, ਪਰ ਕਾਰਨ ਕੀ ਹੈ, ਵੀਡੀਓ ਤਾਂ ਬਣਾ ਰਹੇ ਹਾਂ ਕਿਉਂਕਿ ਸਾਡੇ ਕਿਸਾਨ ਭਰਾ ਖਰਚਾ ਲੋੜ ਤੋਂ ਵੱਧ ਵੀ ਕਰ ਲੈਂਦੇ ਆ ਤੇ ਪੱਲੇ ਫੇਰ ਕੁਛ ਨਹੀਂ ਪੈਂਦਾ, ਉਹੀ ਕੁਛ ਆ ਕੇ ਸਾਡੇ ਮੂਹਰੇ ਫੇਰ ਖੜਾ ਹੁੰਦਾ। ਤਾਂ ਕਰਕੇ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ, ਤੁਹਾਡੀ ਜੇ ਪ੍ਰੋਬਲਮ ਆਉਂਦੀ ਹੈ ਸਾਨੂੰ ਵੀਡੀਓ ਬਣਾ ਕੇ ਪਾਓ, ਜੜ ਦੀ ਬਣਾ ਕੇ ਪਾ ਦਿਓ, ਪੌਦੇ ਬਣਾ ਕੇ ਪਾ ਦਿਓ ਤੇ ਆ ਕੇ ਦਵਾਈ ਲੈ ਜਾਓ। ਮਿਰਚ ਨੂੰ ਫਰਕ ਤੁਹਾਨੂੰ ਹਫ਼ਤੇ ਬਾਅਦ ਦੱਸੂ ਮਿਰਚ ਵੀ ਹਾਂ ਕੁਛ ਹੋਇਆ ਹੋਇਆ। ਤੁਸੀਂ ਆਹ ਮਿਰਚ ਵੇਖੋ ਕਿੰਨਾ ਫਰਕ ਪਿਆ। ਇਸੇ ਕਰਕੇ ਕਹਿੰਦੇ ਹੋ, ਪਤਾ ਕਾਰਨ ਕੀ ਹੈ? ਕੁਛ ਨਹੀਂ, ਠੰਡ ਦਾ ਟਾਈਮ ਹੈ, ਤੁਸੀਂ ਠੰਡ ਠਾਰੀ ਮਰਦੇ ਹੋ, ਤੁਸੀਂ ਖਰਚੇ ਵੀ ਕਰਦੇ ਹੋ, ਜਦੋਂ ਫਿਰ ਵੀ ਜਾ ਕੇ ਸੈਟਿੰਗ ਨਹੀਂ ਬਣਦੀ ਤੇ ਫਿਰ ਨੁਕਸਾਨ ਹੁੰਦਾ। ਤੇ ਨਾਲੇ ਫਿਰ ਜਿਹੜਾ ਵੀ ਫਸਲ ਜਦੋਂ ਨਹੀਂ ਸਹੀ ਹੋਵੇ ਤੇ ਬੰਦੇ ਨੂੰ ਚੈਨ ਵੀ ਨਹੀਂ ਆਉਂਦੀ, ਕਿਉਂਕਿ ਫਸਲ ਪੁੱਤਾਂ ਨਾਲ ਦੀ ਹੁੰਦੀ ਹੈ ਤੇ ਫਸਲ ਬਿਮਾਰ ਤੇ ਪੁੱਤ ਬਿਮਾਰ ਕੋਈ ਨਹੀਂ ਝੱਲ ਸਕਦਾ। ਇਸ ਕਰਕੇ ਸਾਡੇ ਨਾਲ ਜੁੜੋ, ਆਪਾਂ ਤੁਹਾਡੇ ਜਿਹੜੇ ਮਸਲੇ ਹੱਲ ਸਾਰੇ ਕਰਾਂਗੇ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ। ਸਮਾਰਟ ਕਿਸਾਨ PB31 channel ਤੁਸੀਂ ਫੋਲੋ ਕਰ ਲਓ।